ਜੀ, ਰੱਬ ਦੀ ਮਿਹਰ ਨਾਲ ਬਹੁਤ ਸੋਹਣਾ ਰਿਸਪੌਂਸ ਆ ਰਿਹਾ ਜੀ। ਸਾਰੇ ਬਹੁਤ ਹੀ ਵਧੀਆ ਸਾਨੂੰ ਪੋਜ਼ਿਟਿਵ ਸਾਡਾ ਸਮਰਥਕ, ਸਾਡਾ ਸਾਥ ਹੀ ਦੇ ਰਿਹਾ ਜੀ। ਮੇਰੇ ਜੀ ਫਾਦਰ ਸਾਹਿਬ, ਅਸੀਂ ਲਾਲ ਕੋਠੀ ਵਾਲੇ ਜੀ ਮਹਿਲਾ ਰੋਡ ਦੇ ਆ ਤੇ ਮੇਰੇ ਫਾਦਰ ਸਾਹਿਬ ਦਾ ਮੇਰਾ ਜੰਮ, ਮੇਰਾ ਬਚਪਨ ਜੀ ਇੱਥੇ ਹੀ ਨਿਕਲਿਆ ਸਾਰਾ ਸੰਗਰੂਰ ਹੀ।
ਸੁਖਪਾਲ ਸਿੰਘ ਖਹਿਰਾ ਅ, ਕਪੂਰਥਲੇ ਨੂੰ ਬਿਲੋਂਗ ਕਰਦੇ ਨੇ, ਇੰਨੀ ਦੂਰ ਕਿ- ਉਹਨਾਂ ਦਾ ਤਾਂ ਕਿਸੇ ਨੂੰ ਘਰ ਵੀ ਨਹੀਂ ਪਤਾ।
ਜੀ, ਕਿਵੇਂ ਨਹੀਂ ਪਤਾ? ਜਦ ਮੈਂ ਇੱਥੇ ਦੀ ਧੀ ਐ ਤਾਂ ਉਹ ਤਾਂ ਆਪਣੇ ਮ- ਮੇਰੇ ਤਾਂ ਹਸਬੰਡ ਇੱਥੇ ਦੇ ਜਵਾਈ ਹੋਏ। ਬਿਲਕੁਲ ਜੀ, ਇੱਥੇ ਤਾਂ ਮੈਨੂੰ ਕੱਲ ਵੀ ਕੋਈ ਕਹਿ ਰਹੇ ਸੀ ਧੀਆਂ ਨਾਲੋਂ ਜਵਾਈਆਂ ਦਾ ਵਧੀਆ ਸਵਾਗਤ ਕੀਤਾ ਜਾਂਦਾ। ਨਾਲੇ ਜੀ ਮੇਰੀ ਤਾਂ ਬਹੁਤ ਡੂੰਘੀ ਸਾਂਝ ਹੈ ਇੱਥੇ ਸੰਗਰੂਰ ਨਾਲ। ਹੁਣ ਖਹਿਰਾ ਸਾਹਿਬ ਆਇਆ, ਇਨਕਲਾਬੀ ਸਟੇਟ ਹੈ, ਇੱਥੋਂ ਲਲਕਾਰ ਆਇਆ, ਹੁਣ ਅਸੀਂ ਇੱਥੇ ਲੜਨ ਆਏ ਹਾਂ ਜੀ।
ਜੇਕਰ ਮੁਕਾਬਲੇ ਦੀ ਗੱਲ ਕੀਤੀ ਹੈ, ਕਿਹਦੇ ਨਾਲ ਮੰਨਦੇ?
ਜੀ, ਮੈਂ ਤਾਂ ਮੰਨੂਗੀ ਜੀ ਮੁਕਾਬਲਾ ਸਾਰਿਆਂ ਨਾਲ, ਸਾਰਿਆਂ ਨਾਲ ਟਫ ਫਾਈਟ ਹੈ। ਆਪਣਾ ਨੀਵੀਂ ਰੱਖ ਕੇ ਆਪਣਾ ਬਸ ਮੋਰਚਾ ਫਤਿਹ ਕਰੀਏ, ਕਿਸੇ ਬਾਰੇ ਬੁਰਾ ਨਹੀਂ ਬੋਲਾਂਗੇ। ਅਸੀਂ ਜੋ ਕੰਮ ਕਰ ਰਹੇ, ਕਾਂਗਰਸ ਦਾ ਬਸ ਪ੍ਰਚਾਰ ਕਰਨ ਆਏ।
ਜੀ, ਮੈਂ ਹਾਂ ਹਰਜੀਤ ਸਿੰਘ ਸਿੱਧੂ। ਗੱਲ ਕਰ ਲੈਂਦੇ ਹਾਂ ਲੋਕ ਸਭਾ ਚੋਣਾਂ ਦੇ ਮੁੱਦੇ ਦੇ ਉੱਤੇ। ਜਿੱਥੇ ਆਪੋ ਆਪਣੀਆਂ ਪਾਰਟੀਆਂ ਚੋਣ ਮੈਦਾਨ ਦੇ ਵਿੱਚ ਨੇ, ਉੱਥੇ ਹੀ ਕਾਂਗਰਸ ਪਾਰਟੀ ਦੇ ਸੁਖਪਾਲ ਸਿੰਘ ਖਹਿਰਾ ਚੋਣ ਮੈਦਾਨ ਦੇ ਵਿੱਚ, ਉਹਨਾਂ ਦਾ ਪਰਿਵਾਰ ਅੱਜ ਬਾਜ਼ਾਰ ਦੇ ਵਿੱਚ ਦੁਕਾਨ ਤੇ ਦੁਕਾਨ, ਡੋਰ ਟੂ ਡੋਰ ਕਰ ਰਹੇ, ਉਹਨਾਂ ਨਾਲ ਗੱਲ ਕਰ ਲੈਂਦੇ ਆ। ਸਭਾ ਸੰਗਰੂਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਦਾ ਜੋ ਚੋਣ ਪ੍ਰਚਾਰ ਆ, ਲਗਾਤਾਰ ਦਿਨੋਂ ਦਿਨ ਭਖਦਾ ਨਜ਼ਰ ਆ ਰਿਹਾ। ਅੱਜ ਸੰਗਰੂਰ ਦੇ ਬਾਜ਼ਾਰਾਂ ਦੇ ਵਿੱਚ ਵਰਕਰਾਂ ਦੇ ਵੱਲੋਂ ਅਤੇ ਉਹਨਾਂ ਦੀ ਜੋ ਪਤਨੀ ਨੇ ਨਾਲ ਬਾਜ਼ਾਰਾਂ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ ਅਤੇ ਵੋਟ ਮੰਗੀ ਜਾ ਰਹੀ ਹੈ। ਗੱਲ ਕਰ ਲੈਂਦੇ ਆ। ਕੀ ਨਾਮ ਹੈ?
ਮੇਰਾ ਨਾਮ ਜੀ ਵਿਰੀਤ ਖਹਿਰਾ।
ਅ, ਪ੍ਰੀਤ, ਜੇਕਰ ਗੱਲ ਕੀਤੀ ਜਾਵੇ, ਤੁਸੀਂ ਡੋਰ ਟੂ ਡੋਰ ਫਿਰ ਰਹੇ ਹੋ, ਦੁਕਾਨ ਦੁਕਾਨ ਤੇ ਜਾ ਰਹੇ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ?
ਜੀ, ਰੱਬ ਦੀ ਮਿਹਰ ਨਾਲ ਬਹੁਤ ਸੋਹਣਾ ਰਿਸਪੌਂਸ ਆ ਰਿਹਾ ਜੀ। ਸਾਰੇ ਬਹੁਤ ਹੀ ਵਧੀਆ ਸਾਨੂੰ ਪੋਜ਼ਿਟਿਵ ਸਾਡਾ ਸਮਰਥਕ, ਸਾਡਾ ਸਾਥ ਹੀ ਦੇ ਰਿਹਾ ਜੀ, ਵਧੀਆ ਰਿਸਪੌਂਸ।
ਕੀ ਪਤਾ ਲੱਗਿਆ ਕਿ ਤੁਸੀਂ ਵੀ ਸੰਗਰੂਰ ਦੇ ਜੰਮ?
ਹਾਂਜੀ ਹਾਂਜੀ, ਮੇਰੇ ਜੀ ਫਾਦਰ ਸਾਹਿਬ, ਅਸੀਂ ਲਾਲ ਕੋਠੀ ਵਾਲੇ ਜੀ ਮਹਿਲਾ ਰੋਡ ਦੇ ਆ ਤੇ ਮੇਰੇ ਫਾਦਰ ਸਾਹਿਬ ਦਾ ਮੇਰਾ ਜੰਮ, ਮੇਰਾ ਬਚਪਨ ਜੀ ਇੱਥੇ ਹੀ ਨਿਕਲਿਆ ਸਾਰਾ ਸੰਗਰੂਰ ਹੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ, ਕਰਕੇ ਜਨਤਾ ਵੀ ਤੁਹਾਨੂੰ ਦੇਖ ਰਹੀ ਹੈ, ਵੋਟਰ ਵੀ ਸੁਣ ਰਹੇ ਨੇ?
ਜੀ, ਇਹੀ ਮੈਸੇਜ ਦੇਣਾ ਚਾਹੁੰਦੇ ਹਾਂ, ਤੁਸੀਂ ਸਾਰਿਆਂ ਨੇ ਆਪ ਪਾਰਟੀ ਨੂੰ ਉਹਨਾਂ ਦਾ ਦੇਖ ਲਿਆ ਪ੍ਰਦਰਸ਼ਨ ਪਿਛਲੇ ਢਾਈ ਸਾਲਾਂ। ਤੁਹਾਡੇ ਆਪਣੇ ਇੱਥੇ ਦੇ ਐਮਐਲਏ ਜੋ ਨਰਿੰਦਰ ਜੀ ਆ, ਉਹ ਕਦੇ ਆਏ ਵੀ ਨਹੀਂ। ਪਹਿਲਾਂ ਸਕੂਟੀਆਂ ਤੇ ਆ ਕੇ ਸਾਰਿਆਂ ਨੂੰ ਕਹਿੰਦੇ ਸੀ ਮੈਂ ਇੱਥੇ ਰਹੂੰਗੀ, ਦੁਬਾਰਾ ਕਿਸੇ ਨੇ ਉਹਨਾਂ ਨੂੰ ਦੇਖਿਆ ਨਹੀਂ ਹੈ ਜੀ। ਸਰਦਾਰ ਸੁਖਪਾਲ ਸਿੰਘ ਖਹਿਰਾ ਜੀ, ਸਾਡੇ ਪਰਿਵਾਰ ਨਾਲ ਪਿਛਲੇ ਢਾਈ ਸਾਲਾਂ 'ਚ ਬਹੁਤ ਕੁਝ ਹੋਇਆ। ਅਸੀਂ ਜੇਲ੍ਹਾਂ ਗਏ, ਅਸੀਂ ਦਬਣ ਵਾਲੀ ਆਵਾਜ਼ ਨਹੀਂ ਹੈ। ਸਾਨੂੰ ਇੱਕ ਮੌਕਾ ਦਿਓ, ਪਾਰਲੀਮੈਂਟ ਵਿੱਚ ਅਸੀਂ ਸੰਗਰੂਰ ਦੇ ਸਾਰੇ ਮੁੱਦੇ ਵਧੀਆ ਤਰੀਕੇ ਨਾਲ ਪੇਸ਼ ਕਰਾਂਗੇ ਤੇ ਆਵਾਜ਼ ਗੂੰਜੂਗੀ ਵੀ।
ਅਕਸਰ ਆਖਿਆ ਜਾਂਦਾ ਕਿ ਵਿਰੋਧੀ ਧਿਰਾਂ ਦੇ ਵੱਲੋਂ ਆਖਿਆ ਜਾਂਦਾ ਕਿ ਸੁਖਪਾਲ ਸਿੰਘ ਖਹਿਰਾ ਅ, ਕਪੂਰਥਲੇ ਨੂੰ ਬਿਲੋਂਗ ਕਰਦੇ ਨੇ, ਇੰਨੀ ਦੂਰ ਕਿ- ਉਹਨਾਂ ਦਾ ਤਾਂ ਕਿਸੇ ਨੂੰ ਘਰ ਵੀ ਨਹੀਂ ਪਤਾ।
ਜੀ, ਕਿਵੇਂ ਨਹੀਂ ਪਤਾ? ਜਦ ਮੈਂ ਇੱਥੇ ਦੀ ਧੀ ਐ ਤਾਂ ਉਹ ਤਾਂ ਆਪਣੇ ਮ- ਮੇਰੇ ਤਾਂ ਹਸਬੰਡ ਇੱਥੇ ਦੇ ਜਵਾਈ ਹੋਏ। ਬਿਲਕੁਲ ਜੀ, ਇੱਥੇ ਤਾਂ ਮੈਨੂੰ ਕੱਲ ਵੀ ਕੋਈ ਕਹਿ ਰਹੇ ਸੀ ਧੀਆਂ ਨਾਲੋਂ ਜਵਾਈਆਂ ਦਾ ਵਧੀਆ ਸਵਾਗਤ ਕੀਤਾ ਜਾਂਦਾ। ਨਾਲੇ ਜੀ ਮੇਰੀ ਤਾਂ ਬਹੁਤ ਡੂੰਘੀ ਸਾਂਝ ਹੈ ਇੱਥੇ ਸੰਗਰੂਰ ਨਾਲ। ਹੁਣ ਖਹਿਰਾ ਸਾਹਿਬ ਆਇਆ, ਇਨਕਲਾਬੀ ਸਟੇਟ ਹੈ, ਇੱਥੋਂ ਲਲਕਾਰ ਆਇਆ, ਹੁਣ ਅਸੀਂ ਇੱਥੇ ਲੜਨ ਆਏ ਹਾਂ ਜੀ ਸੀਐਮ ਦੇ ਖਿਲਾਫ।
ਆਖਿਆ ਜਾ ਰਿਹਾ ਕਿ ਸੁਖਪਾਲ ਸਿੰਘ ਖਹਿਰਾ ਲੋਕਾਂ ਦਾ ਭਲਾ ਕਰਨ ਨਹੀਂ ਆਏ, ਸਿਰਫ ਭਗਵੰਤ ਮਾਨ ਤੋਂ ਆਪਣਾ ਬਦਲਾ ਲੈਣ ਆਏ ਨੇ।
ਬਿਲਕੁਲ ਵੀ ਨਹੀਂ ਜੀ, ਇੰਨੀ ਇੰਨੀ ਨਫ਼ਰਤ ਵਾਲੀ ਰਾਜਨੀਤੀ ਨਹੀਂ ਸਾਡੀ ਹੈਗੀ। ਅਸੀਂ ਭਗਵੰਤ ਮਾਨ ਜੀ ਤੋਂ ਇਸ ਵੇਲੇ ਬਹੁਤ ਅਲੱਗ ਹੈ।
ਪਾਰਟੀ ਦਾ ਡਿਸੀਜਨ ਸੀਗਾ ਕਿ ਉਹਨਾਂ ਨੂੰ ਲੱਗਿਆ ਕਿ ਹੁਣ ਆਣਾ ਚਾਹੀਦਾ, ਕਿਸੇ ਨੂੰ ਉਹਨਾਂ ਨੂੰ ਸਬਕ ਸਿਖਾਉਣਾ ਚਾਹੀਦਾ। ਇਹਦਾ ਮਤਲਬ ਤਾਂ ਨਹੀਂ ਉਹ ਲੋਕਾਂ ਦੇ ਨਹੀਂ ਮੁੱਦੇ ਜੋ ਉਹਨਾਂ ਨੇ ਨਹੀਂ ਕੀਤਾ, ਅਸੀਂ ਤਾਂ ਕੰਮ ਕਰੀਏ। ਬਲਕਿ ਭਗਵੰਤ ਮਾਨ ਜੀ ਦੀ ਤਾਂ ਕੋਈ ਪਰਫਾਰਮੈਂਸ ਹੀ ਨਹੀਂ ਰਹੀ ਹੈ ਢਾਈ ਸਾਲਾਂ 'ਚ। ਅਸੀਂ ਤਾਂ ਉਹਨੂੰ ਚੇਂਜ ਕਰਕੇ ਜਵਾਬ ਦੇਣ ਆਏ ਕਿ ਅਸੀਂ ਪਰਫਾਰਮ ਕਰਾਂਗੇ ਜੀ ਵੱਧ ਤੋਂ ਵੱਧ।
ਜੇਕਰ ਤੁਹਾਨੂੰ ਜਨਤਾ ਫਤਵਾ ਦਿੰਦੀ ਹੈ ਤਾਂ ਮਨ ਦੇ ਵਿੱਚ, ਦਿਮਾਗ ਦੇ ਵਿੱਚ ਕੀ ਖਿਆਲ ਹੈ, ਕਿਉਂਕਿ ਤੁਸੀਂ ਵੀ ਸੰਗਰੂਰ ਦੇ ਨਾਲ ਸੰਬੰਧਿਤ ਹੋ, ਇੱਥੋਂ ਦੇ ਜੰਪਲ ਹੋ?
ਮੇਰਾ ਤਾਂ ਜੀ ਐਕਚੁਅਲੀ ਹੁਣ ਹੋਰ ਵੀ ਇਮੋਸ਼ਨਲ ਕਨੈਕਟ ਹੋ ਗਿਆ। ਮੈਂ ਜਿੰਨੇ ਇੱਥੇ ਪੁਰਾਣੇ ਲੋਕਾਂ ਨੂੰ ਹੁਣ ਮਿਲ ਰਹੀ ਹਾਂ, ਸਾਰੇ ਇੰਨੇ ਪਿਆਰ ਨਾਲ ਮਿਲਦੇ ਆ। ਮੈਂ ਮੇਰੇ ਹਸਬੰਡ ਨੂੰ ਵੀ ਉਹੀ ਕਹਿ ਰਹੀ ਸੀ, ਜੋ ਵੀ ਆਪਾਂ ਇੱਥੇ ਹੁਣ ਸਾਰਿਆਂ ਨੇ ਹੀ ਆਣਾ, ਸਾਰਿਆਂ ਨੇ ਸਾਰਿਆਂ ਦਾ ਪ੍ਰਚਾਰ ਚੁੱਕਣਾ, ਤੇ ਜੀ ਜਿੰਨੇ ਲੋਕਾਂ ਦੇ ਤਕਲੀਫ ਹੈ, ਵੱਡੇ ਵੱਡੇ ਨਾਰੇ ਨਹੀਂ, ਬੇਸਿਕ ਬੇਸਿਕ ਕੰਮ ਜੋ ਹੋਣੇ ਚਾਹੀਦੇ, ਬੇਸਿਕ ਪਾਣੀਆਂ ਦੇ ਕਿਤੇ ਕਿਤੇ ਸਾਫ਼ ਨਹੀਂ, ਉਹ ਸਾਰੇ ਜੀ ਬੇਸਿਕ ਦਾ ਅਸੀਂ ਕਰ ਹੀ ਪਾਈਏ ਪਰਫਾਰਮੈਂਸ ਸੋਹਣੀ, ਤਾਂ ਲੋਕਾਂ ਨੂੰ ਲੱਗੇ ਕਿ ਨੈਕਸਟ ਵਾਰੀ ਕਿ ਇਹ ਜੀ ਚੰਗੇ ਬੰਦੇ ਸੀਗੇ ਤੇ ਇਹਨਾਂ ਨੂੰ ਦੁਬਾਰਾ ਜਿਤਾਈਏ।
ਇਹ ਤੁਸੀਂ ਵੀ ਇੱਥੇ ਦੇ ਜੰਪਲ ਹੋ, ਤੁਸੀਂ ਵੇਖ ਰਹੇ ਹੋਗੇ ਸੰਗਰੂਰ ਉਸੇ ਦੇ ਉਸੇ ਤਰ੍ਹਾਂ ਕਰਕੇ, ਨਾ ਤਾਂ ਇੰਡਸਟਰੀ ਹੈ, ਨਾ ਕੋਈ ਮੈਡੀਕਲ ਕਾਲਜ ਹੈ, ਨਾ ਕੋਈ ਹੋਰ। ਜੇਕਰ ਰੁਜ਼ਗਾਰ ਦੀ ਗੱਲ ਕੀਤੀ ਤਾਂ ਰੁਜ਼ਗਾਰ ਦੇ ਅਵਸਰ ਬੜੇ ਘੱਟ ਨੇ।
ਵੈਸੇ ਜੀ ਮੈਂ ਇਸ ਗੱਲ ਤੋਂ ਮੈਂ ਕਹੂੰਗੀ ਸਿੰਗਲਾ ਜੀ ਨੇ ਕਾਫੀ ਡਿਵੈਲਪਮੈਂਟ ਕੀਤੀ ਹੈ। ਆਪਣੇ ਜੇ ਆਪਾਂ ਸ਼ਹਿਰ 'ਚ ਦੇਖੀਏ, ਪੀਜੀਆਈ ਇੱਥੇ ਆ ਗਿਆ, ਇੰਨਾ ਸੋਹਣਾ ਸਟੇਡੀਅਮ ਬਣਿਆ। ਮੇਰੇ ਸੰਗਰੂਰ ਤੇ ਹੁਣ ਦੇ ਸੰਗਰੂਰ ਤਾਂ ਜੀ ਜ਼ਮੀਨ ਆਸਮਾਨ ਦਾ ਫਰਕ ਹੈ, ਤੇ ਮੈਂ ਠੋਕ ਕੇ ਕਹਿ ਸਕਦੀ ਹਾਂ ਕਾਂਗਰਸ ਨੇ ਸਭ ਤੋਂ ਜ਼ਿਆਦਾ ਇੱਥੇ ਕੰਮ ਕਰਾਇਆ ਜੀ।
ਜੇਕਰ ਮੁਕਾਬਲੇ ਦੀ ਗੱਲ ਕੀਤੀ ਹੈ, ਕਿਹਦੇ ਨਾਲ ਮੰਨਦੇ?
ਜੀ ਮੈਂ ਤਾਂ ਮੰਨੂਗੀ ਜੀ ਮੁਕਾਬਲਾ ਸਾਰਿਆਂ ਨਾਲ, ਸਾਰਿਆਂ ਨਾਲ ਟਫ ਫਾਈਟ ਹੈ। ਆਪਣਾ ਨੀਵੀਂ ਰੱਖ ਕੇ ਆਪਣਾ ਬਸ ਮੋਰਚਾ ਫਤਿਹ ਕਰੀਏ, ਕਿਸੇ ਬਾਰੇ ਬੁਰਾ ਨਹੀਂ ਬੋਲਾਂਗੇ। ਅਸੀਂ ਜੋ ਕੰਮ ਕਰ ਰਹੇ, ਕਾਂਗਰਸ ਦਾ ਬਸ ਪ੍ਰਚਾਰ ਕਰਨ ਆਏ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਪ੍ਰਚਾਰ ਕਰ ਰਹੇ ਨੇ, ਕਾਂਗਰਸ ਦਾ ਪ੍ਰਚਾਰ ਕਰ ਰਹੇ ਨੇ, ਪਰ ਉੱਥੇ ਇਹਨਾਂ ਨੇ ਕਹਿਣਾ ਆਖਿਆ ਕਿ ਮੈਂ ਸੰਗਰੂਰ ਦੀ ਜੰਪਲ ਆ, ਸੰਗਰੂਰ ਦੀ ਧੀ ਆ। ਉੱਥੇ ਹੀ ਸੰਗਰੂਰ ਦੇ ਲੋਕਾਂ ਨੂੰ ਅਪੀਲ ਕਰ ਰਹੀ ਹੈ ਕਿ ਇਸ ਵਾਰ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਨੂੰ ਵੋਟ ਪਾਓ। ਉਹਨਾਂ ਨੇ ਆਖਿਆ ਕਿ ਸੰਗਰੂਰ ਦੇ ਲਈ ਬੜੇ ਸੁਪਨੇ ਨੇ, ਬੜਾ ਕੁਝ ਸੋਚਿਆ ਗਿਆ, ਤੇ ਹੁਣ ਆਉਣ ਵਾਲਾ ਸਮਾਂ ਦੱਸੂਗਾ ਕਿ ਇੱਕ ਜੂਨ ਨੂੰ ਜਦੋਂ ਵੋਟਾਂ ਪੈਣੀਆਂ ਨੇ ਤਾਂ ਸੰਗਰੂਰ ਦੀ ਜਨਤਾ ਕਿਸ ਦੇ ਹੱਕ ਦੇ ਵਿੱਚ ਫਤਵਾ ਦਿੰਦੀ ਆ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੱਧੂ, Sanjha TV, ਸੰਗਰੂਰ।